ਕਣ ਬਰਸੇ ਰੁੱਤ ਆਏ, ਕਣ ਬਰਸੇ ਰੁੱਤ ਆਏ, ਸਾਵਣ ਸਰਸ ਮਨਾ, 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 ਸਰਸ ਮਨਾ, ਸਰਸ ਮਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਇਹ ਸੀ ਸਾਡਾ ਰਿਹਾਨ ਤੇ
ਹੂੰ
ਚਾਹ ਫੜੀ ਨਾਲ।
ਤੇ ਇਧਰੋਂ ਸਾਡੇ
ਹਾਂ,
ਹੂੰ।
ਉਸਤਾਦ ਜੀ ਸੰਜੀਵ ਸੁਲਤਾਨ। ਮੈਂ ਤੁਹਾਨੂੰ ਪਹਿਲਾਂ ਕਿਹਾ ਸੀ, ਲਓ ਜੀ ਮਹਿਫਲ ਲੱਗੀ ਆ, ਸੰਗਰੂਰ ਪਹੁੰਚੇ ਸੀਗੇ ਸਾਡੇ ਉਸਤਾਦ ਜੀ ਉਹਨਾਂ ਦੇ ਘਰ, ਤੇ ਨਾਲ ਮੇਰੇ ਨਾਲ Bhatti Kumbherwalia.
ਸਤਿ ਸ਼੍ਰੀ ਅਕਾਲ ਜੀ।
ਤੇ ਜਿੰਨੇ ਵੀ ਮਿੱਤਰ ਪਿਆਰੇ ਦੇਖਦੇ ਪਏ ਹੋ ਲਾਈਵ ਨੂੰ, ਕਰ ਦਿਓ ਸ਼ੇਅਰ ਜੀ।
ਤੇ ਟਾਈਟਲ ਲਿਖਿਆ ਆਪਾਂ ਨੇ, ਕਹਿੰਦਾ ਇਸ ਅਕੈਡਮੀ ਦੇ ਵਿੱਚੋਂ ਨਿਕਲੇ ਨੇ ਬਹੁਤ ਮੁੰਡੇ ਕੁੜੀਆਂ ਬਣ ਕੇ ਚੋਟੀ ਦੇ ਕਲਾਕਾਰ।
ਤੇ ਤੁਹਾਨੂੰ ਬਿਲਕੁਲ ਜੀ, ਬਿਲਕੁਲ ਬਿਲਕੁਲ।
ਉਸਤਾਦ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਕਿੰਨੇ ਟਾਈਮ ਤੋਂ ਆਪਣੀ ਅਕੈਡਮੀ ਚੱਲ ਰਹੀ ਹੈ ਜੀ, ਥੋੜ੍ਹਾ ਜਿਹਾ ਦੱਸਿਓ।
ਆਪਣੀ ਅਕੈਡਮੀ ਵੈਸੇ ਤਾਂ ਮਤਲਬ ਮੈਨੂੰ ਲੱਗਦਾ ਘੱਟੋ ਘੱਟ ਨੀਅਰ ਅਬਾਊਟ ਪੱਚੀ ਕੁ ਸਾਲ ਦਾ ਹੋ ਹੀ ਗਏ ਹੋਣਗੇ, ਪੱਚੀ ਤੋਂ ਵੀ ਤੀਹ ਹੋ ਗਏ ਹੋਣਗੇ ਮੇਰੇ ਖਿਆਲ 'ਚ।
ਪੱਚੀ ਸਾਲ ਹੋ ਗਏ ਹੋਣਗੇ। ਠੀਕ ਠੀਕ ਹੈ ਜੀ।
ਤੇ ਬਾਕੀ ਪ੍ਰੋਪਰ ਜਿਹੜੀ ਉਹ ਹੈ, ਜਦੋਂ ਫਿਰ ਆਪ ਥੋੜ੍ਹੀ ਸਿੰਗਿੰਗ ਘਟਾਈ, ਜਦੋਂ ਮੈਂ ਆਪਣੇ ਆਪ ਮਤਲਬ ਇਸ ਲਾਈਨ 'ਚ ਆਇਆ, ਫਿਰ ਪੜ੍ਹਾਉਣ ਵਾਲੀ ਲਾਈਨ 'ਚ ਮਤਲਬ ਕਹਿ ਲਓ ਸਕੂਲਾਂ 'ਚ ਪੜ੍ਹਾਉਣ ਲੱਗਿਆ।
ਤੇ ਹਾਂਜੀ। ਜੀ। ਹੂੰ। ਹਾਂਜੀ।
ਉਸ ਤੋਂ ਬਾਅਦ ਫਿਰ ਮੈਂ ਨਾਲ ਨਾਲ ਅਕੈਡਮੀ ਦਾ ਵੀ ਚਲਾਇਆ, ਸੰਗੀਤ ਅਕੈਡਮੀ।
ਠੀਕ ਹੈ ਜੀ।
ਅਤੇ ਬਾਕੀ ਇਹ ਹੈ ਸਮੇਂ ਦੇ ਨਾਲ ਹੁੰਦਾ ਸਾਰਾ ਕੁਛ ਜੋ ਵੀ ਹੈ।
ਤੇ ਮੈਂ ਟਾਈਟਲ ਲਿਖਿਆ ਜੀ, ਕਿਹੜੇ ਕਿਹੜੇ ਸਿੰਗਰ ਮਤਲਬ ਤੁਹਾਡੇ ਲਈ ਜਿਨ੍ਹਾਂ ਦਾ ਅੱਜ ਦੀ ਘੜੀ ਵੱਡਾ ਨਾਮ ਹੈ ਵੀ ਆਪਣੇ ਲਈ ਰਿਹਰਸਲਾਂ ਕਰਕੇ ਗਏ ਹੋਏ ਨੇ?
ਹੂੰ। ਦੇਖੋ, ਜਿਵੇਂ ਮਤਲਬ ਮੇਰੇ ਕੋਲੇ ਤਿਆਰੀ ਕਰਕੇ ਆਪਣੀ ਕੌਰ ਵੀ, ਹਾਂ ਹਾਂ, ਉਸ ਟਾਈਮ ਤਾਂ ਅਸੀਂ ਬਲਜਿੰਦਰ ਕਹਿੰਦੇ ਸੀ ਉਹਨੂੰ, ਜਿਸ ਟਾਈਮ ਉਹਨੂੰ ਵਾਇਸ ਆਫ ਪੰਜਾਬ ਦੇ ਵਿੱਚ ਪਹਿਲੀ ਵਾਰ ਮਤਲਬ ਮੇਰੇ ਕੋਲੋਂ ਇਹਨੇ ਸਾਰੀ ਤਿਆਰੀ ਕਰਕੇ ਮਤਲਬ ਫਸਟ ਰਨਰ ਅਪ ਬਣੀ ਸੀ ਉਹ ਟਾਈਮ।
ਜੀ ਕੌਰ ਵੀ, ਹਾਂਜੀ, ਟੌਪ ਤੇ ਨਾਮ ਆ ਉਹਨਾਂ ਦਾ। ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਗੈਬੀ ਮਾਨ ਅਤੇ ਇੱਧਰ ਸਾਡੇ ਪ੍ਰਗਟ ਬਟੂਹਾ ਵੀ ਬੈਠੇ ਨੇ, ਸੁੱਖੀ ਬਟਰੁੱਖਾਂ ਮੁੰਡਾ ਬਹੁਤ ਅੱਛਾ ਅੱਜ ਕੱਲ੍ਹ ਆਰਟਿਸਟ ਹੈਗਾ, ਬਹੁਤ ਵਧੀਆ।
ਜੀ। ਹੂੰ। ਜੀ। ਹਾਂਜੀ।
ਨਿੱਕਾ ਬਟਰੁੱਖਾਂ ਵੀ ਬਹੁਤ ਅੱਛਾ ਆਰਟਿਸਟ ਹੈ।
ਜੀ।
ਪ੍ਰਭ ਹੈ ਇੱਕ ਮੁੰਡਾ, ਉਹ ਵੀ ਬਹੁਤ ਵਧੀਆ ਆਰਟਿਸਟ ਹੈ।
ਹੂੰ।
ਅਤੇ ਹੋਰ ਆਰਟਿਸਟ ਤਾਂ ਬਹੁਤ ਨੇ ਜਿਹੜੇ ਮਤਲਬ ਆਪਣੀ ਉਹਦੇ ਵਿੱਚੋਂ ਗਏ ਨੇ, ਜਿਹੜੇ ਤਕਰੀਬਨ ਜਿੰਨੇ ਆਪਣੀ ਅਕੈਡਮੀ ਵਿੱਚ ਆਏ ਨੇ ਉਹਨਾਂ ਵਿੱਚੋਂ ਤਕਰੀਬਨ ਹਰ ਇੱਕ ਨੇ ਮਤਲਬ ਐਲਬਮਸ ਕੀਤੀਆਂ ਹੀ ਕੀਤੀਆਂ ਨੇ।
ਹਾਂਜੀ।
ਕੋਈ ਮਰਜ਼ੀ ਜਿਹੜਾ ਵੀ ਆਪਣੇ ਅਕੈਡਮੀ ਦੇ ਵਿੱਚ ਆਇਆ, ਮੈਨੂੰ ਲੱਗਦਾ ਇਹੋ ਜਿਹਾ ਕੋਈ ਸਟੂਡੈਂਟ ਨਹੀਂ ਹੋਣਾ ਜਿਹਨੇ ਮਤਲਬ ਕੋਈ ਨਾ ਕੋਈ ਚਾਹੇ ਇੱਕ ਗਾਣਾ ਕਰਾਇਆ, ਚਾਹੇ ਦੋ ਗਾਣਾ ਗਾਣੇ ਕਰਾਏ ਨੇ, ਜਾਂ ਮਤਲਬ ਐਲਬਮਸ ਬਹੁਤ ਜ਼ਿਆਦਾ ਕਰੀਆਂ ਨੇ ਵੀ ਜਿਨ੍ਹਾਂ ਨੇ ਨਾ ਕਰੀਆਂ ਹੋਣ।
ਠੀਕ ਹੈ ਜੀ। ਹਾਂਜੀ। ਹੂੰ। ਬਿਲਕੁਲ ਜੀ।
ਬਾਕੀ ਇਹ ਜੋ ਚੀਜ਼ਾਂ ਜੇ ਆਪਾਂ ਕਹਿੰਦੇ ਫੇਮ ਹੈ ਜਾਂ ਕੋਈ ਉਹ ਮੁਕੱਦਰਾਂ ਨਾਲ ਹੀ ਹੁੰਦਾ। ਮੈਂ ਵੀ ਬਹੁਤ ਟਰਾਈ ਕੀਤਾ, ਕਰ ਤਾਂ ਹੁਣ ਵੀ ਰਹੇ ਹਾਂ, ਇਹ ਨਹੀਂ ਮਤਲਬ ਹਿੰਮਤ ਨਹੀਂ ਹਾਰੇ, ਹੁਣ ਵੀ ਕਰਦੇ ਹਾਂ।
ਹੂੰ। ਬਿਲਕੁਲ। ਹੂੰ।
ਤੇ ਬਾਕੀ ਸਮੇਂ ਸਮੇਂ ਨਾਲ ਹੀ ਹੈ।
ਆ ਜਿਵੇਂ ਹਰਮਨ ਛੱਤਾ ਵੀ ਕਰਦੀ ਰਹੀ ਆ ਤਿਆਰੀ, ਹਨਾ?
ਹਾਂ ਹਾਂ,
ਤੇ ਤੁਹਾਡੇ ਨਾਲ ਮਤਲਬ ਕਿਹੜੇ ਕਿਹੜੇ ਕਲਾਕਾਰ ਨੇ ਜਿਹੜੀ ਮਤਲਬ ਉਹ ਇਕੱਠੇ ਤੁਸੀਂ ਨੇ ਰਿਹਰਸਲਾਂ ਕੀਤੀਆਂ ਨੇ?
ਇਕੱਠੇ ਜਿਵੇਂ ਫਿਰੋਜ਼ ਖਾਨ ਹੈ, ਅਸੀਂ ਤਾਂ ਇਕੱਠੇ ਨੇ ਬਹੁਤ ਬਹੁਤ ਕਾਫੀ ਗਾਇਆ।
ਹੂੰ। ਠੀਕ ਹੈ ਜੀ।
ਬਾਕੀ ਜੇ ਗੱਲ ਕਰੀਏ ਆਪਾਂ, ਮੱਘਰ ਅਲੀ ਬਹੁਤ ਅੱਛਾ ਆਰਟਿਸਟ ਹੈ, ਸੁਰੀਲਾ ਗਜ਼ਲ ਗਾਇਕੀ ਦੀ ਮਤਲਬ ਜਿਹਦਾ ਮੈਂ ਖੁਦ ਫੈਨ ਹਾਂ, ਐਸੀ ਗੱਲ ਨਹੀਂ।
ਠੀਕ ਹੈ ਜੀ। ਜੀ।
ਮੱਘਰ ਅਲੀ ਅਸੀਂ ਇਕੱਠੇ ਬਹੁਤ ਰਹੇ ਹਾਂ। ਮਾਸ਼ਾ ਅਲੀ ਤਾਂ ਚਲੋ ਛੋਟਾ ਸਾਡਾ ਛੋਟਾ ਭਰਾ ਹੈ।
ਠੀਕ ਹੈ ਜੀ।
ਅਤੇ ਉਸ ਤੋਂ ਬਿਨਾਂ ਹੋਰ ਕਾਫੀ ਆਰਟਿਸਟ ਨੇ ਇੱਦਾਂ ਦੇ ਜਿਹੜੇ ਨਾਲ ਰਹੇ ਨੇ। ਕਰਮਜੀਤ ਅਨਮੋਲ ਆ ਬਈ,
ਠੀਕ ਹੈ ਜੀ।
ਆਪਣੇ ਅੱਜ ਕੱਲ੍ਹ ਮੰਤਰੀ ਸਾਹਿਬ ਨੇ, ਮੁੱਖ ਮੰਤਰੀ ਸਾਹਿਬ, ਜੋ ਕਿ ਕਮੇਡੀ ਲਾਈਨ ਦੇ ਵੀ ਕਿਸੇ ਟਾਈਮ ਕਿੰਗ ਰਹੇ ਨੇ, ਉਹ ਵੀ ਮਤਲਬ ਇਕੱਠੇ ਅਸੀਂ ਬਹੁਤ ਰਹੇ, ਐਸੀ ਗੱਲ ਨਹੀਂ।
ਜੀ। ਠੀਕ ਹੈ ਜੀ।
ਅਤੇ ਆਰਟਿਸਟ ਤਾਂ ਬਹੁਤ ਤਕਰੀਬਨ ਮਤਲਬ ਕੋਈ ਉਹ ਜਿਹੜਾ ਨਾ ਮਤਲਬ ਨਾ ਰਹਿ ਕੇ ਗਿਆ ਹੋਵੇ, ਜਿਵੇਂ ਜਿਹੜੇ ਵਧੀਆ ਅੱਜ ਕੱਲ੍ਹ ਫੇਮ ਫੇਮਸ ਕਲਾਕਾਰ ਨੇ।
ਹਾਂਜੀ।
ਕੁਲਵਿੰਦਰ ਬਿੱਲਾ, ਉਹ ਵੀ ਮਤਲਬ ਆਪਣੇ ਕੋਲੇ ਮੇਰੇ ਕੋਲੇ ਆਫਿਸ 'ਚ ਵੀ ਆਉਂਦਾ ਰਿਹਾ ਜਿਸ ਟਾਈਮ ਬਰਨਾਲੇ ਪੜ੍ਹਦਾ ਸੀਗਾ।
ਠੀਕ ਹੈ ਜੀ। ਜੀ। ਹੂੰ।
ਉਹਦੇ ਚਾਚੇ ਤਾਇਆਂ ਦੇ ਜਿਹੜੇ ਬੇਟੇ ਮੇਰੇ ਵਧੀਆ ਫਰੈਂਡ ਰਹੇ ਨੇ,
ਠੀਕ ਹੈ ਜੀ।
ਅਤੇ ਉਹ ਵੀ ਛੋਟਾ ਭਰਾ ਆਪਣਾ। ਹੋਰ ਬਹੁਤ ਆਰਟਿਸਟ ਨੇ, ਹੁਣ ਇਕੱਲੇ ਇਕੱਲੇ ਦਾ ਮੈਂ ਕਿਹਦਾ ਨਾਮ ਉਹ ਕਰਾਂ, ਬਸ ਸਮੇਂ ਦੀ ਗੱਲ ਹੁੰਦੀ ਹੈ।
ਸਹੀ ਗੱਲ ਹੈ ਜੀ। ਬਿਲਕੁਲ ਜੀ। ਉਸਤਾਦ ਜੀ, ਇੱਕ ਨਾ ਆਪਣਾ ਗੀਤ ਹਿੱਟ ਹੋਇਆ ਸੀ, ਬਲਕਿ ਐਲਬਮ ਵੀ ਹਿੱਟ ਹੋਈ ਤੀ।
ਟੁੱਟੀਆਂ ਮੁਹੱਬਤਾਂ ਪਚਾਨਵੇਂ ਜਿਹੜੇ
ਟੁੱਟੀਆਂ ਮੁਹੱਬਤਾਂ ਜੀ।
ਹੂੰ ਹੂੰ ਅਤੁਲ ਸ਼ਰਮਾ ਦੇ ਮਿਊਜ਼ਿਕ ਦੇ ਵਿੱਚ ਇਹ।
ਜਿਹੜਾ ਉਹ ਗੀਤ ਸੀਗਾ ਜਾ ਉੱਡ ਜਾ ਕਾਵਾਂ ਵੀ ਅਸੀਂ ਹੁਣ ਚੂਰੀ ਨਹੀਂ ਪਾਉਂਦੇ।
ਉਹ ਦੋ ਹਜ਼ਾਰ ਪੰਜ 'ਚ ਆਇਆ ਜੀ।
ਦੋ ਹਜ਼ਾਰ ਪੰਜ 'ਚ।
ਉਦੋਂ ਪਹਿਲਾਂ ਤਾਂ ਮਤਲਬ ਪਚਾਨਵੇਂ ਦੇ ਵਿੱਚ ਟੇਪ ਆਈ ਸੀ ਟੁੱਟੀਆਂ ਮੁਹੱਬਤਾਂ,
ਹੂੰ
ਠੀਕ ਹੈ ਜੀ।
ਜਿਹੜੀ ਕਿ ਮਤਲਬ ਬਾਈ ਉੱਧਰੋਂ ਲਵ ਹੀਰਾ ਵੀ ਉਸੇ ਟਾਈਮ ਆਇਆ ਸੀ ਅਤੇ ਉਸੇ ਟਾਈਮ ਮੇਰਾ ਸਾਡਾ ਮਤਲਬ ਇਕੱਠਿਆਂ ਦੀ ਉਹ ਸੀਗਾ।
ਹੂੰ। ਠੀਕ ਹੈ ਜੀ।
ਅਤੇ ਉਹ ਵੀ ਮਤਲਬ ਆਪਣੀ ਟੇਪ ਨੂੰ ਬਹੁਤ ਸੁਣਦੇ ਰਹੇ ਨੇ, ਐਸੀ ਗੱਲ ਨਹੀਂ।
ਓਕੇ ਜੀ।
ਬਕਾਇਦਾ ਮਤਲਬ ਜਦੋਂ ਅਸੀਂ ਪਹਿਲੀ ਵਾਰ ਇਕੱਠੇ ਹੋਏ ਲੌਂਗੋਵਾਲ ਮੇਲੇ 'ਤੇ, ਅਤੇ ਉਸ ਤੋਂ
ਹੂੰ।
ਉਹ
ਮੈਂ ਉਹਨੂੰ, ਕਿਉਂਕਿ ਹੁਣ ਮੈਨੂੰ ਤਾਂ ਪਤਾ ਸੀ ਵੀ ਲਵ ਹੀਰਾ ਹੀ ਹੈ ਨਾ ਉਹਨੂੰ, ਪਰ ਮੇਰੀ ਪਛਾਣ ਨਹੀਂ, ਕਿਉਂਕਿ ਮੇਰੀ ਐਲਬਮ ਦੇ ਉੱਤੇ ਫੋਟੋ ਕਿਸੇ ਹੋਰ ਤਰ੍ਹਾਂ ਦੀ ਸੀ, ਜਦ ਕਿ ਮਤਲਬ ਬਹੁਤ ਜ਼ਿਆਦਾ ਉਦੋਂ ਗੱਡੀ 'ਚ ਮੇਰੀ ਮਤਲਬ ਟੇਪ ਸੁਣਦੇ ਰਹਿੰਦੇ ਸੀਗੇ।
ਓਕੇ। ਠੀਕ ਹੈ ਜੀ।
ਅਤੇ ਮੈਂ ਜਦੋਂ ਉਹਨਾਂ ਕੋਲੋਂ ਮੇਰਾ ਟਾਈਮ ਆ ਗਿਆ, ਮਤਲਬ ਮੈਂ ਚ- ਗਾਉਣ ਚਲਿਆ ਗਿਆ ਸਟੇਜ ਉੱਤੇ ਉੱਤੇ ਅਤੇ ਉਹਨਾਂ ਦਾ ਮੁੰਡਾ ਢੋਲਕ ਮਾਸਟਰ ਹੈ, ਤਾਂ ਉਹਨੂੰ ਕਿਹਾ, ਕਹਿੰਦੇ ਵੀ ਐਂ ਕਰਕੇ ਯਾਰ, ਕਹਿੰਦੇ ਉਹ ਸੰਜੀਵ ਸੀ ਯਾਰ, ਕਹਿੰਦੇ ਕਹਿੰਦੇ ਉਹਨੂੰ ਕਹਿੰਦੇ ਵੀ ਉੱਧਰ ਦੀ ਉੱਧਰ ਨਾ ਕਿਤੇ ਚਲਾ ਜਾ ਯਾਰ, ਉਹਨੂੰ ਬੁ- ਬੁਲਾ ਕੇ ਲੈ ਕੇ।
ਹੂੰ।
ਉਹ ਉਹਨਾਂ ਚਿਰ ਜਿੰਨਾ ਚਿਰ ਮੈਂ ਗਾਇਆ ਸਟੇਜ 'ਤੇ, ਉਹਨਾਂ ਚਿਰ ਪੌੜੀਆਂ ਦੇ ਉੱਤੇ ਖੜਾ ਰਿਹਾ ਮੁੰਡਾ ਢੋਲਕ ਢੋਲਕ ਮਾਸਟਰ ਉਹਨਾਂ ਦਾ।
ਹਾਂਜੀ। ਠੀਕ ਹੈ ਜੀ।
ਕਹਿੰਦਾ ਯਾਰ ਐਂ ਨਾ ਲੰਘ ਜੀ, ਮਤਲਬ ਮਿਲ ਕੇ ਜਾਈਂ। ਉੱਥੇ ਫਿਰ ਸਾਡੀ ਮਤਲਬ ਮੁਲਾਕਾਤ ਹੋਈ ਇਕੱਠੇ ਵੀ।
ਬਿਲਕੁਲ।
ਕਹਿੰਦਾ ਯਾਰ ਨਵੇਜ਼ ਤਾਂ ਕਹਿੰਦੇ ਤਕਰੀਬਨ ਗੱਡੀ 'ਚ ਕਹਿੰਦੇ ਤੇਰੀ ਕੈਸਟ ਅਸੀਂ ਸੁਣਦੇ ਰਹਿੰਦੇ ਤਕਰੀਬਨ।
Okay okay.
ਅਤੇ ਉਹਨੇ ਮਤਲਬ ਮੇਰਾ ਵਧੀਆ ਉਸ ਟਾਈਮ ਦੇ ਵਿੱਚ ਇੱਕ ਤਾਂ ਛੋਟੀ ਉਮਰ ਸੀ ਬਹੁਤ ਜ਼ਿਆਦਾ, ਉਮਰ ਵੀ ਸਾਰੀ ਸਤਾਰ੍ਹਵਾਂ ਅਠਾਰ੍ਹਵਾਂ ਸਾਲ ਲੱਗਿਆ ਸੀ ਬਸ।
ਹਾਂਜੀ। ਠੀਕ ਹੈ ਜੀ।
ਵਧੀਆ ਨਾਮ ਬਣਾਇਆ ਉਸ ਟਾਈਮ ਤਾਂ, ਮਤਲਬ ਬਹੁਤ ਵਧੀਆ ਕੰਮ ਸੀ, ਐਸੀ ਗੱਲ ਨਹੀਂ।
ਜੀ।
ਫਿਰ ਉਸ ਤੋਂ ਬਾਅਦ ਹੌਲੀ ਹੌਲੀ ਘਟਦਾ ਗਿਆ ਕੰਮ, ਘਟਦਾ ਗਿਆ। ਫਿਰ ਦੋ ਹਜ਼ਾਰ ਤਿੰਨ ਚਾਰ ਦੇ ਵਿੱਚ ਮੇਰੇ ਖਿਆਲ ਚ, ਪੰਜ ਦੇ ਵਿੱਚ, ਪਤਾ ਨਹੀਂ ਛੇ ਦੇ ਵਿੱਚ, ਇਹ ਟਾਈਮ ਦੇ ਵਿੱਚ ਮੈਂ ਫਿਰ ਐਲਬਮ ਕੀਤੀ, ਚੂਰੀ ਐਲਬਮ।
ਠੀਕ ਹੈ ਜੀ।
ਅਤੇ ਉਸ ਦੇ ਵਿੱਚ ਫਿਰ ਜਿਹੜਾ ਗਾਣਾ ਤੁਸੀਂ ਕਹਿੰਦੇ ਹੋ ਚੁੱਪ ਕਰ ਜਾ ਗਾਵਾਂ ਵੇ ਅਸੀਂ ਹੁਣ ਚੂਰੀ ਨਹੀਂ ਪਾਉਂਦੇ,
ਹੂੰ।
ਉਹ ਗਾਣਾ ਲਾਲ ਅਠਵਾਲੀ ਵਾਲਾ ਦੇ ਨਾਮ ਨਾਲ ਮਸ਼ਹੂਰ ਨੇ ਬਹੁਤ ਜ਼ਿਆਦਾ, ਬਹੁਤ ਅੱਛੇ ਐਜ ਏ ਮੈਨ ਵੀ ਬਹੁਤ ਅੱਛੇ ਨੇ।
ਵੱਡਾ ਬਿਲਕੁਲ ਜੀ। ਹੂੰ।
ਅਤੇ ਉਹਨਾਂ ਦਾ ਗੀਤ ਸੀ ਲਿਖਿਆ ਚੂਰੀ, ਜਿਹੜਾ ਟਾਈਟਲ Song ਹੈ। ਫਿਰ ਉਹ ਟਾਈਟਲ Song ਜਿਹੜਾ ਫਿਰ ਉਦੋਂ ਗਾਇਆ, ਉਹ ਗੀਤ ਨਾਲ ਮੈਨੂੰ ਫਿਰ ਮਤਲਬ ਕਾਫੀ ਜ਼ਿਆਦਾ ਫੇਮ ਮਿਲਿਆ ਵਧੀਆ।
ਠੀਕ ਹੈ ਜੀ। ਠੀਕ ਹੈ ਜੀ।
ਈਵਨ ਕਿ ਦੁਆਬੇ ਦੇ ਵਿੱਚ ਮੈਂ ਬਹੁਤ ਸ਼ੋਅ ਕੀਤੇ ਉਹਨਾਂ ਟਾਈਮਾਂ 'ਚ, ਉਸ ਉਹਨਾਂ ਰਾਹੀਂ ਵੀ ਕਹਿ ਸਕਦੇ ਆਪਾਂ ਹਨਾ।
ਜੀ। ਹੂੰ।
ਅਤੇ ਉਹਨਾਂ ਦਾ ਉੱਧਰ ਨਾਮ ਬਹੁਤ ਚੱਲਦਾ ਸੀ।
ਬਿਲਕੁਲ ਜੀ।
ਅਤੇ ਇੱਦਾਂ ਹੀ ਚੱਲਦੇ ਚੱਲਦੇ ਫਿਰ ਇੱਕ ਟਾਈਮ ਇਹੋ ਜਿਹਾ ਆ ਗਿਆ, ਫਿਰ ਹੌਲੀ ਹੌਲੀ ਘਟਦਾ ਗਿਆ ਕੰਮ, ਘਟਦਾ ਗਿਆ।
ਹੂੰ।
ਮੈਂ ਇਹਨਾਂ ਵਿੱਚ ਉਹੀ ਕਹਿੰਦਾ ਮੇਰੇ ਕੋਲ ਇੰਨੇ ਪ੍ਰੋਗਰਾਮ ਨੇ ਜਿੰਨੇ ਹੁੰਦੇ ਸੀ। ਕੋਈ ਇਹ ਵੀ ਟਾਈਮ ਸੀਗਾ ਵੀ ਇੱਕ ਤਾਂ ਹੁੰਦਾ ਵੀ ਮਹੀਨੇ 'ਚ ਤੀਹ ਦਿਨ ਹੁੰਦੇ ਨੇ ਹਨਾ, ਚਾਲੀ ਪੰਤਾਲੀ ਪ੍ਰੋਗਰਾਮ ਆਮ ਜੀ ਮਾਮੂਲੀ ਗੱਲ ਹੁੰਦੀ ਸੀ, ਜਿਹਦੇ ਵਿੱਚ ਇੰਨੇ ਇੰਨੇ ਵੀ ਪ੍ਰੋਗਰਾਮ ਹੁੰਦੇ ਸੀ।
ਹੂੰ। ਹੂੰ। ਠੀਕ ਹੈ ਜੀ।
ਅਤੇ ਜੂਨ ਜੁਲਾਈ ਦੇ ਮਹੀਨੇ 'ਚ ਵੀ ਘੱਟੋ ਘੱਟ ਦਸ ਬਾਰਾਂ, ਦਸ ਬਾਰਾਂ, ਪੰਦਰਾਂ ਪ੍ਰੋਗਰਾਮ ਹੁੰਦੇ ਸੀ, ਉਹ ਟਾਈਮ ਇਹੋ ਜਿਹਾ ਸੀ ਪਹਿਲਾਂ।
ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਘਟਦਾ ਗਿਆ, ਘਟਦਾ ਗਿਆ ਟਾਈਮ। ਉਹੀ ਗੱਲ ਆ ਵੀ ਪਹਿਲਾਂ ਤਾਂ ਕੰਪਨੀਆਂ ਕਲਾਕਾਰਾਂ ਨੂੰ ਪੈਸੇ ਦਿੰਦੀਆਂ ਸੀ,
ਹੂੰ।
ਉਸ ਤੋਂ ਬਾਅਦ ਕਲਾਕਾਰ ਇਹੋ ਜਿਹੇ ਆਉਣ ਲੱਗ ਗਏ, ਉਹ ਪੈਸੇ ਕੰਪਨੀਆਂ ਨੂੰ ਦੇਣ ਲੱਗ ਗਏ।
ਦੇਣ ਲੱਗ ਗਏ ਉਲਟਾ, ਸਹੀ ਗੱਲ ਹੈ ਜੀ।
ਉਹਨਾਂ ਨੇ ਮਤਲਬ ਚੇਂਜ ਹੀ ਕਰਤਾ ਸਾਰਾ ਕੁਛ।
ਹੂੰ।
ਮਤਲਬ ਜਿਵੇਂ ਜੈਜੀ ਬੀ ਭਾਜੀ ਨੇ ਹੋਰ, ਮਤਲਬ ਉਹ ਉਹਨਾਂ ਟਾਈਮਾਂ ਦੇ ਵਿੱਚ ਜਦੋਂ ਉਹ ਬਾਹਰਲੇ ਮਤਲਬ ਆਰਟਿਸਟ ਆਉਣ ਲੱਗ ਗਏ, ਉਹਨਾਂ ਨੇ ਮਤਲਬ ਪੈਸੇ ਕੰਪਨੀ ਨੂੰ ਪਤਾ ਨਹੀਂ ਦੇਣੇ ਸ਼ੁਰੂ ਕਰੇ ਨੇ ਜਾਂ ਕੀ ਹੈ।
ਹੂੰ।
ਹੁਣ ਅੱਜ ਦਾ ਟਾਈਮ ਇਹ ਹੈ ਵੀ ਚਲੋ ਹੁਣ ਤਾਂ ਪਤਾ ਵੀ ਕੋਈ ਉਹ ਵਿਕਦੇ ਨਹੀਂ ਹਨਾ, ਹੁਣ ਤਾਂ ਸਾਰਾ ਕੁਝ YouTube ਦੇ ਉੱਤੇ ਪਿਆ ਸਾਰਾ ਕੁਝ ਜੋ ਵੀ ਹੈ।
ਹੂੰ।
ਹੁਣ ਤਾਂ ਜਿੰਨੇ ਲਾਈਕ ਮਿਲਣਗੇ ਅੱਗੇ ਜਾਂ ਕੋਈ ਲੈ ਲਓ, ਉਹੀ ਵਿਊਜ਼ ਨੇ ਹੁਣ ਤਾਂ।
ਬਸ ਬਸ ਗੱਲ।
ਹੁਣ ਉਹ ਤਾਂ ਖਤਮ ਹੀ ਹੋ ਗਿਆ। ਉਹ ਉਸ ਟਾਈਮ ਦੇ ਜਿਹੜੇ ਵਧੀਆ ਟੌਪ ਦੇ ਉਸ ਟਾਈਮ ਡੀਲਰ ਸੀਗੇ ਕੈਸਟਾਂ ਦੇ, ਉਹ ਵੀ ਵਿਚਾਰੇ ਮਤਲਬ ਛੱਡ ਕੇ ਕੋਈ ਮੋਬਾਈਲਾਂ ਦਾ ਕੰਮ ਕਰਨ ਲੱਗ ਗਿਆ, ਕੋਈ ਕਿਵੇਂ, ਕੋਈ ਕਿਵੇਂ।
ਹੂੰ। ਬਿਲਕੁਲ।
ਕਿਸੇ ਟਾਈਮ ਇੰਡਸਟਰੀ ਮਤਲਬ ਪੰਜਾਬੀ ਇੰਡਸਟਰੀ 'ਚ ਕੈਸਟਾਂ ਦਾ ਬਹੁਤ ਜ਼ਿਆਦਾ ਉਹ ਸੀਗਾ, ਪਰ ਹੁਣ ਤਾਂ ਉਹ ਵੀ ਗਿਆ ਹੈ।
ਬਿਲਕੁਲ ਜੀ।
ਫਿਰ ਦੋ ਹਜ਼ਾਰ ਪੰਦਰਾਂ ਸੋਲਾਂ ਤੱਕ ਮੇਰਾ ਘਟਦਾ ਘਟਦਾ ਕੰਮ ਬਹੁਤ ਜ਼ਿਆਦਾ ਘੱਟ ਗਿਆ, ਮੈਂ ਤੁਹਾਨੂੰ ਕਹਿ ਦਾਂ। ਫਿਰ ਮੈਂ ਉਸ ਤੋਂ ਬਾਅਦ ਸਕੂਲ ਜੁਆਇਨ ਕੀਤਾ।
ਜੀ। ਹੂੰ।
ਸਕੂਲ ਜੁਆਇਨ ਕਰਕੇ ਹੁਣ ਉਦੋਂ ਦਾ ਮੈਂ ਫਿਰ ਇਸੇ ਲਾਈਨ 'ਚ ਹਾਂ।
ਠੀਕ ਹੈ ਜੀ।
ਸ਼ੋਅ ਕੋਈ ਆ ਗਿਆ, ਸੂਫੀ ਆ ਗਿਆ ਜਾਂ ਦੂਸਰਾ ਜਾਂ ਜਾਗਰਣ ਆ ਗਿਆ ਤਾਂ ਲਾਇਆ, ਅਦਰਵਾਈਜ਼ ਕੋਸ਼ਿਸ਼ ਇਹ ਹੈ ਵੀ ਰੈਗੂਲਰ ਹੁਣ ਮੈਂ ਇੱਧਰ ਹੀ ਮਤਲਬ ਕੰਮ ਕਰ ਰਿਹਾ।
ਹੂੰ।
ਪਹਿਲਾਂ ਐਸੀ ਗੱਲ ਨਹੀਂ, ਨਾਲ ਨਾਲ ਪਹਿਲਾਂ ਮੈਂ ਯੂਨੀਵਰਸਿਟੀਆਂ 'ਚ ਮਤਲਬ ਸਾਰੀਆਂ ਤਕਰੀਬਨ ਸਾਰੀਆਂ ਯੂਨੀਵਰਸਿਟੀਆਂ 'ਚ ਮੈਂ ਸਿਖਾਇਆ ਗਿੱਧਾ, ਭੰਗੜਾ, ਨਾਲ ਦੂਜਾ ਮਿਊਜ਼ਿਕ ਦਾ। ਉਹ ਕੋਈ ਜ਼ੋਨ ਇਹੋ ਜਿਹਾ ਨਹੀਂ, ਚਾਹੇ ਕੋਈ ਬਠਿੰਡਾ ਜ਼ੋਨ ਹੈ, ਚੰਡੀਗੜ੍ਹ ਹੈ, D A V college, Khalsa college Chandigarh, ਉਸ ਤੋਂ ਬਾਅਦ ਪਟਿਆਲੇ ਦੇ ਇੱਕ ਦੋ ਕਾਲਜ ਨੇ ਜਿਨ੍ਹਾਂ ਵਿੱਚ ਮਤਲਬ ਮੈਂ ਕਰਵਾ ਚੁੱਕਿਆ।
ਠੀਕ ਹੈ ਜੀ। ਹੂੰ। ਜੀ।
ਇੱਧਰ ਅੰਮ੍ਰਿਤਸਰ ਕੰਨੀ ਜਾਂ ਹੋਰ ਲਾ ਲਓ, ਆਪਣੇ
ਹੂੰ।
ਹੂੰ ਗੁਰੂ ਨਾਨਕ ਬ-
ਸੰਗਰੂਰ ਜ਼ੋਨ ਦੇ ਵਿੱਚ ਤਾਂ ਕੋਈ ਛੱਡਿਆ ਨਹੀਂ। ਜਾਂ
ਯਾਨੀ ਕਿ ਇਹ ਇਹ ਕਹਿੰਦੀ ਵੀ ਸੰਗੀਤ ਵਾਲੀ ਲਾਈਨ ਹਾਲੇ ਵੀ ਜਾਰੀ ਆ ਆਪਣੀ ਸੰਗੀਤ ਤਾਂ, ਹੈ
ਬੁਢਲਾਡਾ।
ਹਾਂ, ਉਹ ਤਾਂ ਆਪਣੇ ਰਗਾ ਰਗ ਵਿੱਚ, ਉਹਦੇ ਵਿੱਚ ਤਾਂ ਸਰਕਾਰੀ ਨੌਕਰੀਆਂ ਛੱਡ ਕੇ ਭੱਜਿਆ ਮੈਂ।
ਨਾ? ਹੂੰ।
ਕੋਈ ਟਾਈਮ ਸੀ ਉਦੋਂ ਦੋ ਹਜ਼ਾਰ ਨਾ ਦੋ ਹਜ਼ਾਰ ਨਹੀਂ, ਇਹ ਹੈਗੀ ਉੱਨੀ ਸੌ ਤਰਾਨਵੇਂ ਦੀ ਗੱਲ।
ਅੱਛਾ ਜੀ। ਠੀਕ ਹੈ ਜੀ।
ਹਜੇ ਮੈਨੂੰ ਤਿੰਨ ਮਹੀਨੇ ਹੋਏ ਸੀ ਕਾਲਜ ਗਏ ਨੂੰ, ਦੋ ਮਹੀਨੇ ਹਾਰਡਲੀ ਤਿੰਨ ਮਹੀਨੇ ਬਸ।
ਹੂੰ।
ਅਤੇ ਉਹਦੇ ਨਾਲ ਦੀ ਮੈਨੂੰ ਆਫਰ ਆਈ ਨਾਲ ਦੀ ਨਾਲ ਪੰਜਾਬ ਪੁਲਿਸ 'ਚੋਂ।
ਠੀਕ ਹੈ ਜੀ।
ਅਤੇ ਮੈਨੂੰ ਉਸ ਟਾਈਮ ਦੇ ਵਿੱਚ ਜਸਮਿੰਦਰ ਸਿੰਘ ਜੀ ਹੁੰਦੇ ਸੀਗੇ ਐਸ ਐਸ ਪੀ ਆਪਣੇ ਸੰਗਰੂਰ।
ਹੂੰ। ਜੀ।
ਉਹਨਾਂ ਨੇ ਮੇਰੇ ਤੋਂ ਮਤਲਬ ਸ਼ਾਮ ਨੂੰ ਪ੍ਰੋਗਰਾਮ ਕੋਈ ਰੱਖਿਆ ਸੀ, ਉਹਦੇ ਵਿੱਚ ਸੁਣਿਆ, ਉਹਨਾਂ ਨੂੰ ਇੰਨਾ ਕੁ ਪਸੰਦ ਆਇਆ, ਉਹ ਕਹਿੰਦੇ ਵੀ ਨਹੀਂ ਯਾਰ ਤੂੰ ਕਹਿੰਦੇ ਇੱਧਰ ਪੰਜਾਬ ਭਰਤੀ ਹੋ। ਮੈਂ ਉੱਧਰ ਭਰਤੀ ਹੋ ਗਿਆ, ਦੋ ਕੁ ਮਹੀਨੇ ਲਾਏ ਵੀ, ਹੌਲਦਾਰ ਦਾ ਨੰਬਰ ਵੀ ਆ ਗਿਆ ਮੇਰਾ ਦੋ ਮਹੀਨਿਆਂ 'ਚ।
ਠੀਕ ਠੀਕ ਹੈ ਜੀ।
ਪਰ ਮੇਰੇ ਅੰਦਰ ਇੱਕ ਅੱਗ ਹੋਰ ਸੀ ਵੀ ਮੈਂ ਯਾਰ ਕਾਲਜ ਕਾਲਜ ਦੀ ਜਿਹੜੀ ਲਾਈਫ ਹੈ ਉਹ ਦੇਖੀ ਨਹੀਂ, ਵੀ ਉਹ ਦੇਖਣੀ ਹੈ।
ਅੱਛਾ। ਹੂੰ। ਹੂੰ।
ਫਿਲਮਾਂ 'ਚ ਦੇਖਦੇ ਹੁੰਦੇ ਵੀ ਯਾਰ ਕਾਲਜ ਦੇ ਵਿੱਚ ਐਂ ਹੁੰਦਾ ਜਾਂ ਯੂਥ ਫੈਸਟੀਵਲ ਹੁੰਦੇ ਨੇ ਜਾਂ ਜੋ ਵੀ ਸਕੂਲਾਂ 'ਚ। ਮਤਲਬ ਮੈਂ ਜਿਸ ਟਾਈਮ ਦੇ ਵਿੱਚ ਸਕੂਲ 'ਚ ਨਾਈਨਥ ਕਲਾਸ 'ਚ ਪੜ੍ਹਦਾ ਸੀਗਾ, ਉਦੋਂ ਮੈਨੂੰ ਯੂਥ ਫੈਸਟੀਵਲ ਦੇ ਉਹਦੇ ਵਿੱਚ ਜਾਣ ਦਾ ਮੌਕਾ ਮਿਲਦਾ ਸੀ ਤਿਆਰੀ ਕਰਾਉਣ ਵਾਸਤੇ।
ਜੀ।
ਕਦੇ ਕਿਸੇ ਦੀ ਤਿਆਰੀ ਕਰਾਤੀ, ਕਿਸੇ ਨਾਲ ਕੁਛ ਵਜਾ ਤਾ, ਅਤੇ ਉਹਦੇ ਕਰਕੇ ਅੱਗੇ ਜਾ ਕੇ ਉਹ ਮੈਨੂੰ ਵਿਚਾਲੇ ਛੱਡਣੀ ਪੈ ਗਈ।
ਹੂੰ।
ਛੱਡ ਵੀ ਮੈਂ, ਉਹਨਾਂ ਨੇ ਬਥੇਰਾ ਮੈਨੂੰ ਜ਼ੋਰ ਲਾਇਆ, ਕਹਿੰਦੇ ਤੂੰ ਛੱਡਣਾ ਚੰਗਾ ਹੁੰਦਾ ਇਹ ਸਰਕਾਰੀ ਜੋਬ, ਤੂੰ ਨਾ ਛੱਡ।
ਠੀਕ ਹੈ ਜੀ। ਹੂੰ।
ਪਰ ਮੇਰੇ ਅੰਦਰ ਉਹੀ ਸੀ ਵੀ ਬਸ ਮੈਂ ਤਾਂ ਸਰਦੂਲ ਸਿਕੰਦਰ ਬਣ ਹੀ ਜਾਣਾ।
ਬਿਲਕੁਲ।
ਸਰਦੂਲ ਸਿਕੰਦਰ ਸਾਹਿਬ ਜਿਨ੍ਹਾਂ ਨੂੰ ਮਤਲਬ ਬਹੁਤ ਦਿਲੋਂ ਚਾਹੁੰਦੇ ਵੀ ਹਾਂ, ਹੁਣ ਤੱਕ ਮਤਲਬ ਅੱਲਾਹ ਤਾਲਾ ਉਹਨਾਂ ਨੂੰ ਜੰਨਤ ਨਸੀਬ ਕਰੇ, ਉਹਨਾਂ ਨੂੰ ਫੋਲੋ ਕਰਦੇ ਆ ਰਹੇ ਹਾਂ।
ਹਾਂਜੀ।
ਪਿੱਛੇ ਤੁਸੀਂ ਦੇਖ ਵੀ ਸਕਦੇ ਹੋ। ਇਸੇ ਕਰਕੇ ਸਭ ਤੋਂ ਪਹਿਲਾਂ ਤਾਂ ਅਸੀਂ ਮਤਲਬ ਇਹਨਾਂ ਨੂੰ ਮਤਲਬ
ਸਹੀ ਗੱਲ ਹੈ ਜੀ ਇੱਧਰ। ਹੂੰ।
ਰੱਬ ਵਾਂਗੂ ਇਹਨਾਂ ਨੂੰ ਪੂਜਦੇ ਹਾਂ, ਅਤੇ ਖਾਨ ਸਾਹਿਬ ਨੁਸਰਤ ਫਤਿਹ ਅਲੀ ਖਾਨ ਸਾਹਿਬ ਹੋ ਗਏ, ਔਰ ਮੇਰੇ ਜਿਹੜੇ ਅਸਲੀ ਜਿਨ੍ਹਾਂ ਨੇ ਮਤਲਬ ਉਹ ਕੀਤਾ ਸੂਰੀਆ ਖਾਨ ਸਾਹਿਬ ਉਸਤਾਦ ਉੱਪਰ, ਜਿਹੜੇ ਸਭ ਤੋਂ ਉੱਪਰ ਤੁਸੀਂ ਦੇਖ ਰਹੇ ਹੋ,
ਠੀਕ ਹੈ ਜੀ। ਹਾਂਜੀ। ਹੂੰ। ਬਿਲਕੁਲ।
ਜਿਨ੍ਹਾਂ ਦੀ ਬਦੌਲਤ ਮਤਲਬ ਐਂ ਕਹਿ ਲਓ ਵੀ ਮੈਂ ਉਹ ਕਰਨ ਲੱਗਿਆ।
ਠੀਕ ਹੈ ਜੀ।
ਜਿਨ੍ਹਾਂ ਜਿਵੇਂ ਕਹਿੰਦੇ ਨੇ, ਜਿਵੇਂ ਬੁੱਲੇ ਸ਼ਾਹ ਦਾ ਸ਼ੇਅਰ ਸੀ ਇੱਕ, ਕੀ ਹੋਇਆ ਬੁੱਲਾ ਇੱਕ ਅੱਗੇ ਨੱਚਿਆ, ਅੱਗੇ ਬੁੱਲੇ ਦੇ ਕਈ ਹਜ਼ਾਰ ਨੱਚੇ।
ਹੂੰ। ਤਰਾਨਵੇਂ 'ਚ ਹੋ ਜੇ ਜੀ ਫਿਰ ਇਹ, ਹੈ ਨਾ?
ਹੈਂ
ਹਾਂਜੀ। ਹੂੰ ਹੂੰ।
ਕੀ ਹੋਇਆ ਆਪਣੇ ਪੀਰ ਅੱਗੇ ਇੱਕ ਬੁੱਲੇ ਸ਼ਾਹ ਨੱਚਿਆ, ਅੱਗੇ ਬੁੱਲੇ ਦੇ ਕਈ ਹਜ਼ਾਰ ਨੱਚੇ। ਐਨੇ ਕਰੋ, ਪਹਿਲਾਂ ਚਾਹ ਪੀਓ, ਇਹਦਾ ਆਪਣਾ ਚੱਲਦਾ ਰਹਿਣਾ।
ਹਾਂਜੀ। ਤੇ ਐਂ ਜੀ ਥੋੜਾ ਜਿਹਾ ਨਾ
ਯਾਰ ਮੁੰਡਿਓ,
ਹਨਾ।
ਆ ਲਓ ਜੀ, ਨਾ ਨਾ ਨਾਲ ਨਾਲ ਗੱਲਾਂ ਬਾਤਾਂ।
ਚਾਹ ਪੀ ਲਓ ਤੁਸੀਂ।
ਆ ਲਓ ਜੀ,
ਹਾਂਜੀ। ਇੱਧਰ ਚਲਾ ਦੋ ਇਹਨੇ, ਮਿਊਜ਼ਿਕ ਨਾ ਰੁਕੇ।
ਚਲਾਈ ਚਲੋ, ਕੋਈ ਨਹੀਂ। ਅੱਛਾ ਆ ਚੱਕ ਲਓ ਜੀ। ਚਾਏ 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 ਚਾਏ।
ਹੂੰ।
ਬੂਟਾ ਏ ਕਾਹੀ ਦਾ, ਮੇਰਾ ਵੇਖਾ ਮਾਹੀ ਦਾ,
ਬੂਟਾ ਏ ਕਾਹੀ ਦਾ, ਮੈਂ ਰਾਹ ਵੇਖਾਂ ਮਾਹੀ ਦਾ।
ਮੈਨੂੰ ਤੇਰੇ ਮੈਨੂੰ ਤੇਰੇ ਵੇਖਣੇ ਦਾ ਚਾਅ, ਢੋਲਣਾ ਵੇ ਛੇਤੀ ਘਰ ਆ, ਢੋਲਣਾ ਵੇ ਛੇਤੀ ਘਰ ਆ। ਤੇਰੇ ਪਿਆਰ ਦੀ ਸਹੁੰ ਮੈਨੂੰ, ਰੱਬ ਮੈਨੂੰ ਭੁੱਲ ਜਾਵੇ, ਭੁੱਲ ਜਾਵਾਂ ਜੇ ਮੈਂ ਤੈਨੂੰ। ਸੁਣਾ ਕੋਈ ਸੁਣਾ, ਇਸ ਰੰਗ ਚ ਗਾਓ ਕੋਈ।
ਸੁਣਾਓ ਓਏ ਮੁੰਡਿਓ, ਸੁਣਾ ਦੋ, ਸੁਣਾ ਦੋ ਕੋਈ।
ਰੰਗ ਕੋਈ ਹੋਰ ਆ ਜਾਊਗਾ।
ਹੈ
ਤੂੰ ਕੀ ਜਾਣੇ ਸਾਰ ਇਸ਼ਕ ਦੀ।
ਆਉਣਾ।
ਆ
ਹਾਂ, ਚਾਹ ਪੀ ਲੈ ਪਹਿਲਾਂ, ਚਾਹ ਪੀ ਲਓ, ਕੋਈ ਗੱਲ ਨਹੀਂ।
ਹੈਲੋ, ਠੀਕ ਹੈ ਜੀ, ਠੀਕ ਹੈ, ਤੁਸੀਂ ਸੁਣਾਓ ਜੀ।
ਅੱਛਾ, ਲਾਈਵ ਚੱਲ ਰਿਹਾ ਓਕੇ, ਤਾਂ ਚਾਹ ਪਹਿਲਾਂ ਪੀ ਕੇ
ਹਾਂਜੀ।
ਹਾਂ, ਥੋੜਾ ਲਾਈਵ ਹੋਏ ਹੋਏ ਤੇ YouTube ਤੇ ਮਹਿਫਲ ਲੱਗੀ ਸੀ, ਕਿਤੇ ਬੈਠੇ ਸੀ ਸੰਗਰੂਰ।
ਬਾਅਦ ਸ਼ੁਰੂ ਕਰਨਾ। ਤੁਸੀਂ ਆਹ ਛੇੜ ਲੈਂਦੇ ਜੋ ਸੁਣਾ ਦਿਓ ਉਹਨਾਂ ਕੋਲ।
ਹੂੰ।
ਕਿਹੜਾ?
ਕੀ?
ਕਰ ਦਿਓ ਘੈਂਟ ਜਿਹਾ ਕੋਈ। ਹੂੰ ਹੂੰ।
ਮੈਂ ਹੀ ਕਰਦਾ ਸ਼ੁਰੂ, ਇਹ ਹੁਣ ਮੈਂ ਚਾਹ ਪੀ ਲੈਣਾ।
ਮੈਂ ਮੈਂ ਦੇਖਦਾ ਜੀ, ਪਤਾ ਕਰਕੇ ਦੱਸਦਾ ਫਿਰ ਤੁਹਾਨੂੰ ਕੌਣ ਆ ਜੀ, ਕਿੱਦਾਂ ਗੱਲ ਹੋਈ ਆ। ਉਹ ਬਾਲ ਪਿੰਡ ਦਾ ਜੀ।
ਜਾਵੀਂ ਵੇ ਜਾਵੀਂ ਕਾਂ ਵੈਂਦੜਾ ਜਾਵੀਂ ਵੇ, ਵੈਂਦੜਾ ਜਾਵੀਂ ਮੇਰੇ ਪੇਕੜੇ।
ਚਲੋ ਕਰਦਾ ਮੈਂ ਪਤਾ ਕਰਦਾ ਜੀ, ਕੋਈ ਗੱਲ ਨੀ, ਦੱਸਦਾ ਤੁਹਾਨੂੰ ਮੈਂ। ਨਹੀਂ ਨਹੀਂ, ਪ- ਪਤਾ ਨਹੀਂ ਲੱਗਿਆ ਜੀ, ਮੈਂ ਅੱਜ ਬਾਹਰ ਸੀ, ਅਸਲ ਘਰੋਂ ਵੀ ਬਾਹਰ ਸੀਗਾ, ਮੇਰੇ ਟੱਚ ਦੇ ਵਿੱਚ ਹੈ ਨਹੀਂ ਕੋਈ। ਅੱਛਾ, ਨਹੀਂ ਉਹਦੇ ਬਾਰੇ ਅਹ, ਮੈਨੂੰ ਨਹੀਂ ਕਨਫਰਮ ਹੈਗਾ ਜੀ। ਹਾਂ, ਨਹੀਂ ਨਹੀਂ, ਮੈਂ ਉਹਨੂੰ ਤਾਂ ਜਾਣਦਾ ਜੀ, ਮੈਨੂੰ ਐ ਨਹੀਂ ਪਤਾ ਵੀ ਅੱਜ ਕੀ ਹੋਇਆ ਇਹ ਗੱਲ ਆ।
ਅੱਛਾ, ਇੱਕ ਯਾਰ ਕੁਦਰਤ ਚਲੋ ਬੈਠੇ ਬੈਠੇ ਯਾਦ ਆ ਗਈ ਪੁਰਾਣੀ।
ਅੱਛਾ, ਚਲੋ ਮੈਂ ਕਨਫਰਮ ਕਰਕੇ ਦੇ ਦਿੰਦਾ ਤੁਹਾਨੂੰ, ਮੈਂ ਰੁਕ ਕੇ ਥੋੜਾ ਟਾਈਮ।
ਜ਼ਿਆਦਾਤਰ ਮਤਲਬ ਸਾਡੇ ਪਹਿਲਾਂ, ਅੱਛਾ, ਸਾਡਾ ਸੱਭਿਆਚਾਰ ਇੰਨਾ ਕੁ ਅਮੀਰ ਹੈ, ਸਾਡੀਆਂ ਜਿਹੜੀਆਂ ਮਾਤਾਵਾਂ ਭੈਣਾਂ, ਜਿਹੜੇ ਪੁਰਾਣੇ ਮਤਲਬ ਟਾਈਮ ਦੀਆਂ ਮਾਈਆਂ, ਇੰਨੇ ਔਖੇ ਔਖੇ ਤਾਲ, ਅੱਜ ਦੇ ਪੰਜਾਬੀ ਸਿੰਗਰਾਂ ਨੂੰ ਤਾਲਾਂ ਦਾ ਨਾਮ ਹੀ ਨਹੀਂ ਪਤਾ ਹੋਣਾ।
ਹੂੰ,
ਹੂੰ।
ਜਿਹੜੇ ਪੰਜਾਬ ਮੋਸਟਲੀ ਬਹੁਤ ਐ ਨਹੀਂ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਵੀ ਉਹ ਉਹਨਾਂ ਨੂੰ ਇਹ ਵੀ ਨਹੀਂ ਪਤਾ ਹੋਣਾ ਵੀ ਇਹ ਕੀ ਤਾਲ ਵੱਜ ਰਿਹਾ।
ਬਿਲਕੁਲ। ਹੂੰ
ਮਤਲਬ ਇੰਨਾ ਕੁ ਅਮੀਰ ਵਿਰਸਾ ਯਾਰ ਸਾਡਾ ਪੰਜਾਬੀ ਦਾ, ਪੰਜਾਬੀ ਸੱਭਿਆਚਾਰ। ਸਾਡੀਆਂ ਮਾਈਆਂ ਐ ਬੈਠੇ ਬੈਠੇ ਉਹੀ ਚਾਦਰਾਂ ਕੱਢਦੀਆਂ, ਕਢਾਈਆਂ ਕੱਢਦੇ ਕੱਢਦੀਆਂ ਗਾ ਜਾਂਦੀਆਂ, ਇੰਨੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ।
ਹੂੰ।
ਹੂੰ।
ਇਹ ਮੇਰੇ ਉਹੀ ਮਤਲਬ ਯਾਦ ਆ ਗਈ ਚੀਜ਼ ਉਹਨੀ, ਮਤਲਬ ਦੋ ਕੁ ਲਾਈਨਾਂ ਨੇ ਉਹਦੀਆਂ, ਫਿਰ ਉਸ ਤੋਂ ਬਾਅਦ ਫਿਰ ਆਪਾਂ ਆਪਣੀ ਉਸ 'ਚ। ਜਾਵੀਂ ਵੇ ਜਾਵੀਂ ਕਾਵਾਂ ਵੇ ਤੇਰਾ ਜਾਵੀਂ ਵੇ, ਵੇ ਤੇਰਾ ਜਾਵੀਂ ਮੇਰੇ ਪੇਕੜੇ। ਜਾਵੀਂ ਵੇ ਜਾਵੀਂ ਕਾਵਾਂ ਵੇ ਤੇਰਾ ਜਾਵੀਂ ਵੇ, ਵੇ ਤੇਰਾ ਜਾਵੀਂ ਮੇਰੇ ਪੇਕੜੇ।
ਜਾਵੀਂ ਵੇ ਜਾਵੀਂ ਕਾਵਾਂ। ਅੱਗੇ ਕਈ ਕੀ ਕਹਿੰਦੇ ਨੇ? ਇੱਕ ਨਾ ਦੱਸੀ ਮੇਰੀ ਭਾਬੋ ਰਾਣੀ ਨੂੰ, ਇੱਕ ਨਾ ਦੱਸੀ ਮੇਰੀ ਭਾਬੋ ਰਾਣੀ ਨੂੰ, ਮੈਂ ਵਾਰੀ ਜਾਵਾਂ ਮੋੜੀਏ। ਮਤਲਬ ਕਹਿਣ ਦਾ ਭਾਵ ਕੀ ਸੀ ਉਸ ਵੇਲੇ ਦੇ, ਮਤਲਬ ਜ਼ਿਆਦਾਤਰ ਕੀ ਹੈ, ਤੀਆਂ ਨੂੰ ਹੀ ਕੁੜੀਆਂ ਜਾ ਸਕਦੀਆਂ ਆਪਣੇ, ਤੀਆਂ ਦੇ ਟਾਈਮ ਆਪਣੇ ਪੇਕੇ ਜਾ ਸਕਦੇ, ਉਸ ਤੋਂ ਬਿਨਾਂ ਕਿਸੇ ਨੂੰ ਕੋਈ ਪੇਕਿਆਂ ਦਾ ਪਤਾ ਨਹੀਂ ਕਿੱਥੇ ਆ। ਹੁਣ ਤਾਂ ਇਹ ਵੀ ਫੋਨ ਤੇ ਨਾਲ ਦੀ ਨਾਲ ਪੁੱਛ ਲੈਂਦੇ ਨੇ, ਅੱਜ ਦਾ ਜ਼ਮਾਨਾ ਇਹ ਆ ਗਿਆ ਨਾ। ਉਹ ਫਿਰ ਮਤਲਬ ਆਪਣਾ ਹਾਵ ਭਾਵ ਇੱਕ ਨਾ ਦੱਸੀ ਮੇਰੇ ਬਾਬਰ ਰਾਜੇ ਨੂੰ, ਰੋਊਗਾ ਪਤਾ ਨਹੀਂ, ਐਦਾਂ ਦੀ ਮਤਲਬ ਕੋਈ ਵਰਡਿੰਗ ਉਹਦੀ। ਬਸ ਮੇਰੇ ਉਹ ਦੋ ਲਾਈਨਾਂ ਯਾਦ ਆਈ ਇਹਦੇ ਕਰਕੇ। ਬਸ ਕਹਿੰਦੇ ਇਕੱਲੇ ਵੀਰੇ ਨੂੰ ਦੱਸਣਾ ਹੈ। ਮਤਲਬ ਭੈਣਾਂ ਦਾ ਜਿਹੜਾ ਦਰਦ ਹੁੰਦਾ ਵੀ ਮੇਰੇ ਇਕੱਲੇ ਭਰਾ ਨੂੰ ਦੱਸੀ, ਹੋਰ ਨਾ ਭਾਬੀ ਨੂੰ, ਨਾ ਮੇਰੀ ਮਾਂ ਨੂੰ, ਨਾ ਮੇਰੇ ਉਸ ਨੂੰ ਦੱਸੀ ਨਾ
ਹੂੰ
ਹੂੰ
ਵੀ ਮੈਂ ਉੱਥੇ ਇੰਨੀ ਕੁ ਔਖੀ ਹਾਂ ਜਾਂ ਕੀ ਉਹ ਹੈ, ਬਸ ਇਕੱਲੇ ਮੇਰੇ ਉਹਨੂੰ ਦੱਸੀ।
ਹੂੰ।
ਬੜਾ ਸੋਹਣਾ ਗਾਣਾ, ਮਤਲਬ ਕੌਮ ਨੂੰ ਮਤਲਬ ਸ਼ੁਰੂ ਤੋਂ ਆਪਾਂ ਕਹਿੰਦੇ ਆ, ਇਸੇ ਕਰਕੇ ਕਹਿੰਦੇ ਮੇਰੇ ਉੱਤੇ ਬੋਲ। ਚਲੋ ਆਪਾਂ ਹੁਣ ਆਪਦੇ ਉਸ ਚਾਹੀਦਾ ਨੇ, ਇਹ ਤਾਂ ਚਲੋ ਕੁਦਰਤੀ ਤੌਰ ਤੇ ਉਹ ਯਾਦ ਆ ਗਈ
ਤੂੰ ਕੀ ਜਾਣੇ, ਤੂੰ ਕੀ ਜਾਣੇ।
ਹੈ ਆਉਂਦਾ।
ਆ ਤੂੰ ਕੀ ਜਾਣੇ ਸਾਰੀ ਸ਼ੱਕ ਦੀ, ਤੂੰ ਕੀ ਜਾਣੇ ਸਾਰੀ ਸ਼ੱਕ ਦੀ, ਕਿਉਂ ਕਰਨਾ ਏ ਵਡਿਆਈਆਂ। ਹੋ ਤੂੰ ਕੀ ਜਾਣੇ ਸਾਰੀ ਸ਼ੱਕ ਦੀ, ਕਿਉਂ ਕਰਨਾ ਏ ਵਡਿਆਈਆਂ।
ਹੂੰ, ਚਲੋ ਚਲੋ।
ਇਸ਼ਕ ਦੇ ਬਦਲੇ ਸ਼ਮਸ ਜਿਹਿਆਂ ਨੇ, ਇਸ਼ਕ ਦੇ ਬਦਲੇ ਸ਼ਮਸ ਜਿਹਿਆਂ ਨੇ ਪੁੱਠੀਆਂ ਖੱਲਾਂ ਲੁਹਾਈਆਂ, ਤੂੰ ਕੀ ਜਾਣੇ ਸਾਰ ਇਸ਼ਕ ਦੀ, ਕਿਉਂ ਕਰਨਾ ਏ ਵਡਿਆਈਆਂ। ਆ ਪਹਿਲਾਂ ਚਾੜੇ ਇਸ਼ਕ ਹੁਲਾਰੇ, ਮੁੜ ਪੱਟ ਖਾ ਕੇ ਜ਼ਮੀਨ।